ਅੱਜ ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਲਾਉਣ ਦਾ ਲੋਕਲ ਲੋਕਾਂ ਨੇ ਫੈਸਲਾ ਕੀਤਾ ਸੀਗਾ, ਪਹਿਲਾਂ ਐਸੇ ਬਾਈਪਾਸ ਤੇ ਦੂਜੇ ਪਾਸੇ ਮਨਜ਼ੂਰੀ ਲੈ ਲਈ ਸੀ ਡੀਸੀ ਸਾਹਿਬ ਕੋਲ ਇਹ ਬੁੱਤ ਲਾਉਣ ਦੀ ਤੇ ਬੁੱਤ ਲਿਆਂਦਾ ਗਿਆ। ਲੇਕਿਨ ਕੁਝ ਸ਼ਰਾਰਤੀ ਲੋਕਾਂ ਨੇ ਅੰਬੇਦਕਰ ਦਾ ਬੁੱਤ ਲਿਆ ਕੇ ਉੱਥੇ ਲਾਤਾ ਤੇ ਅਸੀਂ ਕਿਹਾ ਅੰਬੇਦਕਰ ਜਿਹੜਾ ਵਾ ਸਾਡੇ ਸਾਰਿਆਂ ਦਾ ਸਾਂਝਾ ਵਾ, ਤੇ ਚਲੋ ਜੇ ਇਹਨਾਂ ਲਾ ਲਿਆ ਤੇ ਇਹਦੇ ਵਾਦ ਵਿਵਾਦ ਵਿੱਚ ਕਿਸੇ ਬੰਦੇ ਨੂੰ ਵੀ ਨਹੀਂ ਪੈਣਾ ਚਾਹੀਦਾ। ਦੂਸਰੇ ਚੌਂਕ ਵਿੱਚ ਅਸੀਂ ਆਏ ਆ, ਲੋਕਲ ਬੰਦਿਆਂ ਨੇ ਪ੍ਰਬੰਧ ਕੀਤਾ। ਲੋਕਲ ਬੰਦੇ ਜਿਹੜੇ ਆ ਡੀਸੀ ਸਾਹਿਬ ਨੂੰ ਵੀ ਮਿਲੇ ਨੇ, ਐਸਡੀਐਮ ਸਾਹਿਬ ਨੂੰ ਵੀ ਮਿਲੇ ਨੇ, ਏਡੀਸੀ ਨੂੰ ਵੀ ਮਿਲੇ ਨੇ, ਐਸਐਸਪੀ ਨੂੰ ਵੀ ਮਿਲੇ ਨੇ, ਉੱਪਰ ਵੀ ਰਾਬਤਾ ਇਹਨਾਂ ਨੇ ਕੀਤਾ ਵਾ। ਲੋਕਲ ਪੋਲੀਟੀਕਲ ਲੋਕਾਂ ਨੂੰ ਵੀ ਇਹ ਮਿਲੇ ਨੇ ਤੇ ਕੋਈ ਆਪਣੇ ਆਪ ਸਾਹਮਣੇ ਆ ਕੇ ਕੋਈ ਵਿਰੋਧ ਕਰਨ ਨੂੰ ਤਿਆਰ ਨਹੀਂ। ਜੇ ਬੁੱਤ ਲਿਆਂਦਾ ਗਿਆ ਵਾ, ਇੱਥੇ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਪੁਲਿਸ ਆਣ ਕੇ ਵਿੱਚ ਬਦੋ ਬਦੀ ਦਖਲਅੰਦਾਜ਼ੀ ਦਿੰਦੀ ਹੈ। ਮੈਂ ਪੁਲਿਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵਾਂ, ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵਾਂ, ਇਹ ਮਹਾਰਾਜਾ ਰਣਜੀਤ ਸਿੰਘ ਉਹ ਪਾਤਸ਼ਾਹ ਵਾ ਜਿਹਨੇ ਕਦੇ ਬੁੱਢੇ ਮੋਚੀ ਦੀ ਪੰਡ ਚੁੱਕ ਕੇ ਉਹਦੇ ਘਰ ਜਾ ਕੇ ਤੇ ਰੱਖੀ ਤੇ ਉਹਨੇ ਕਿਹਾ, "ਪੁੱਤ, ਆਪਣਾ ਨਾਂ ਦੱਸ ਜਾ, ਤੂੰ ਹੈ ਕੌਣ ਹੈ?" ਉਹਨੇ ਕਿਹਾ, "ਬਾਪੂ, ਤੂੰ ਕੀ ਲੈਣਾ ਨਾਂ ਨੂੰ, ਤੇਰੀ ਪੰਡ ਆ ਗਈ ਤੇਰੇ ਘਰ ਦਾਣਿਆਂ ਦੀ।" ਆਂਦਾ, "ਨਹੀਂ, ਦੱਸ ਜਾ।" ਉਹਨੇ ਸਿਰ ਤੋਂ ਮੜਾਸਾ ਲਾਹਿਆ ਤੇ ਜਦੋਂ ਕਲਗੀ ਵੇਖੀ, ਆਂਦਾ, "ਬਾਪੂ, ਮੈਂ ਮਹਾਰਾਜਾ ਰਣਜੀਤ ਸਿੰਘ ਆਂ, ਤੇਰਾ ਪੁੱਤ ਆਂ ਤੇ ਤੇਰੀ ਪੰਡ ਲੈ ਕੇ ਆਇਆ ਵਾਂ।" ਇਹ ਉਹ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ ਜਿੱਥੇ ਜਿਹੜਾ ਦੀਨਾਨਗਰ ਵਿੱਚ ਲਾਇਆ ਜਾ ਰਿਹਾ ਵਾ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਸਾਲ ਵਿੱਚ 3 ਮਹੀਨੇ ਦੀਨਾਨਗਰ ਆ ਕੇ ਰਹਿੰਦੇ ਹੁੰਦੇ ਸੀਗੇ। ਇਹ ਇੱਕ ਇਤਿਹਾਸਕ ਸ਼ਹਿਰ ਆ ਉਹਨਾਂ ਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ। ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਵਾ। ਔਰ ਮੈਂ ਇਹ ਸਮਝਦਾ ਵਾਂ ਕਿ ਜਿਹੜੇ ਲੋਕ ਇਹਨੂੰ ਡੱਕਦੇ ਨੇ, ਉਹ ਸਾਹਮਣੇ ਨਹੀਂ ਆਉਂਦੇ। ਜੇ ਸਾਹਮਣੇ ਆਉਣ ਤਾਂ ਲੋਕ ਉਹਨਾਂ ਦਾ ਬਾਈਕਾਟ ਕਰ ਦੇਣਗੇ। ਇੱਥੇ 50% ਸਿੱਖ ਆਬਾਦੀ ਇਸ ਹਲਕੇ 'ਚ ਵੀ ਤੇ ਨਰੋਟ ਵਿੱਚ ਵੀ ਹੈ ਤੇ ਪਾਸਕੂ ਸਾਡੇ ਕੋਲ ਪਠਾਨਕੋਟ ਵਿੱਚ ਵੀ ਹੈ ਵਾ। ਜੇ ਉਹ ਸਾਹਮਣੇ ਆ ਕੇ ਮਰਦਾਂ ਵਾਂਗੂ ਸਾਹਮਣੇ ਆਉਣ, ਉਹਨਾਂ ਦਾ ਭਵਿੱਖ ਜਿਹੜਾ ਵਾ ਇੱਕ ਖੂਹ ਦੇ ਵਿੱਚ ਡਿੱਗ ਪਊਗਾ।
ਬੰਗਾ ਸਾਹਿਬ, ਕੀ ਲੱਗਦਾ ਕਿਉਂ ਰੋਕਿਆ ਜਾ ਰਿਹਾ, ਪੁਲਿਸ ਵੱਲੋਂ ਕਿਉਂ ਰੋਕਿਆ ਜਾ ਰਿਹਾ ਵਾ ਪ੍ਰਤਿਮਾ ਲਗਾਉਣ?
ਪੁਲਿਸ ਵਾਲਿਆਂ ਕੋਲ ਕੋਈ ਜਵਾਬ ਨਹੀਂ। ਪੁਲਿਸ ਵਾਲੇ ਜਿਹੜੇ ਨੇ ਰੋਕ ਨਹੀਂ ਸਕਦੇ ਇਹਨਾਂ ਨੂੰ, ਕੱਲ੍ਹ ਨੂੰ ਸਾਡੀ ਵੀ ਲੋੜ ਪੈਣੀ ਹੈ। ਵੇਖੋ, ਆਉਣ ਵਾਲਾ ਸਮਾਂ ਜਿਹੜਾ ਵਾ ਨਾ, ਉਹ ਅਕਾਲੀ ਦਲ ਦੀ ਸਰਕਾਰ ਬਣਨੀ ਹੈ 27 ਚ, ਜੇ 1% ਰਹਿ ਗਈ ਤੇ ਬਣੂਗੀ ਕਾਂਗਰਸ ਦੀ, ਹੋਰ ਨਹੀਂ ਕੋਈ ਲੱਭਣਾ। ਇਹ ਲੋਕ ਕੇ ਹਨੇਰੇ ਵਿੱਚ ਨੇ, ਹਨੇਰੇ ਹਨੇਰੇ ਵਿੱਚ ਆਏ ਨੇ, ਹਨੇਰੇ ਹਨੇਰੇ ਵਿੱਚ ਰਾਜ ਕਰ ਗਏ।
ਕੋਈ ਦਬਾਅ ਪੁਲਿਸ ਤੇ ਸਰ, ਪ੍ਰੈਸ਼ਰ ਕੋਈ ਦਬਾਅ ਤੇ?
ਪੁਲਿਸ ਦੇ ਉੱਤੇ ਦਬਾਅ ਹੀ ਹੈ ਤੇ ਆ ਨਾਨਕੇ ਆ ਡੱਕਣ ਡਏ ਨੇ।
ਤੁਸੀਂ ਕਹਿ ਰਹੇ ਸੀ ਕੋਈ ਆਪ ਲੀਡਰਾਂ ਬਾਰੇ ਵੀ ਤੁਸੀਂ ਬੋਲ ਰਹੇ ਸੀ, ਉਹ ਕਿਹੜੇ ਨੇ, ਉਹ ਕਿਹਨਾਂ ਬਾਰੇ?
ਮੈਂ ਕਹਿੰਦਾ ਆਪੇ ਨੰਗੇ ਹੋ ਜਾਣਗੇ ਜੇ ਸਾਹਮਣੇ ਆਏ ਤੇ।
ਠੀਕ ਹੈ, ਠੀਕ ਹੈ ਜੀ।
ਬੁੱਤ ਨੂੰ ਡੱਕਣ ਵਾਲੇ ਲੋਕ ਕੋਈ ਮਰਦ ਲੋਕ ਨਹੀਂ ਹੋ ਸਕਦੇ। ਇਹ ਉਹ ਮਹਾਰਾਜਾ ਰਣਜੀਤ ਸਿੰਘ ਆ ਜਿਹਨੇ ਸਾਰਿਆਂ ਨੂੰ ਇਕੱਠਿਆਂ ਨੂੰ ਲੈ ਕੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਉਹਦੀ ਵਜ਼ਾਰਤ ਦੇ ਵਿੱਚ ਸਨ।
ਹੁਣ ਇਹ ਪ੍ਰਤਿਮਾ ਲਾ ਕੇ ਸਾਰਿਆਂ ਨੇ ਘਰੋਂ ਘਰੀ ਚਲ ਜਾਣਾ, ਉਸ ਤੋਂ ਬਾਅਦ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਸਾਰਿਆਂ ਨੂੰ ਮੈਸੇਜ ਦੇਣਾ ਵੀ ਅਮਨ ਸ਼ਾਂਤੀ ਰੱਖਣੀ ਚਾਹੀਦੀ ਹੈ, ਭਾਈਚਾਰਕ ਸਾਂਝ ਕਿਸੇ ਕੀਮਤ ਤੇ ਵਿਗੜਨ ਨਹੀਂ ਦੇਣੀ ਚਾਹੀਦੀ ਤੇ ਪੁਲਿਸ ਵਾਲਿਆਂ ਨੂੰ ਸੰਜੀਦਗੀ ਤੋਂ ਕੰਮ ਲੈਣਾ ਚਾਹੀਦਾ। ਪੁਲਿਸ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਅੱਜ ਤੁਹਾਨੂੰ ਇਹਨਾਂ ਦੀ ਲੋੜ ਆ, ਕੱਲ ਸਾਡੀ ਵੀ ਲੋੜ ਤੁਹਾਨੂੰ ਪੈ ਸਕਦੀ ਹੈ ਤੇ ਤੁਸੀਂ ਇੰਨੀਆਂ ਮੱਥੇ ਤੇ ਅੱਖਾਂ ਨਾ ਰੱਖੋ।
ਹਾਂਜੀ ਜੀ ਸਰ, ਦੱਸ ਦਿਓ ਥੋੜਾ ਜਿਹਾ, ਅੱਜ ਕੋਈ ਪਹੁੰਚੇ ਹੋ ਮੌਕੇ ਤੇ?
ਨਹੀਂ, ਬਸ ਇੱਥੇ ਨਾ ਮਹਾਰਾਜਾ ਰਣਜੀਤ ਸਿੰਘ ਦੀ ਆਪਣੇ ਸਟੈਚੂ ਲਾਉਣ ਦੀ ਗੱਲ ਚੱਲ ਰਹੀ ਹੈ ਤੇ ਇਹਦੇ ਵਾਸਤੇ ਇਹਨਾਂ ਦੇ ਜਿਹੜੀ ਹੈਗੀ ਆ ਆਪਸ 'ਚ ਗੱਲਬਾਤ ਜਿਹੜੀ ਆ ਡੀਸੀ ਸਾਹਿਬ ਨਾਲ ਚੱਲ ਰਹੀ ਹੈ। ਜੋ ਵੀ ਉੱਥੋਂ ਆਰਡਰ ਆਉਣਗੇ, ਉਸ ਹਿਸਾਬ ਨਾਲ ਦੇਖ ਲਾਂਗੇ।
ਨਹੀਂ, ਪਰ ਸਰ, ਤੁਸੀਂ ਜਿਹੜੇ ਪਹੁੰਚੇ ਹੋ ਮੌਕੇ ਤੇ, ਕੀ ਕੋਈ ਰੋਕਣ ਵਾਸਤੇ ਪਹੁੰਚੇ ਹੋ ਜਾਂ ਤੁਹਾਨੂੰ ਵੈਸੇ ਤੁਸੀਂ ਡਿਊਟੀ ਲਾਈ ਹੈ ਵੀ ਪਬਲਿਕ ਇੰਨੀ ਇਕੱਠੀ ਹੋਣੀ ਹੈ?
ਨਹੀਂ, ਸਾਡਾ ਮਤਲਬ ਇਹ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਤੁਸੀਂ ਕੰਸਟਰਕਟ ਕਰ ਸਕਦੇ ਹੋ, ਜੇ ਪਰਮਿਸ਼ਨ ਨਹੀਂ ਹੈਗੀ ਤਾਂ ਅਸੀਂ ਕਿਹਾ ਵੀ ਡੀਸੀ ਸਾਹਿਬ ਨਾਲ ਗੱਲ ਕਰਕੇ ਜੋ ਵੀ ਹੈ ਵਟਐਵਰ।
ਐਡਮਿਨਿਸਟ੍ਰੇਸ਼ਨ ਤੋਂ ਕੋਈ ਪਹੁੰਚਿਆ ਹੁਣ ਤੱਕ, ਕੋਈ ਡੀਸੀ ਸਾਹਿਬ ਵਗੈਰਾ ਜਾਂ ਐਸਡੀਐਮ ਸਾਹਿਬ?
ਹਾਂ, ਏਡੀਸੀ ਸਾਹਿਬ ਆ ਰਹੇ ਨੇ, ਆ ਰਹੇ।
ਦੇਖਿਆ ਗਿਆ ਤੁਸੀਂ ਵੀ ਸਰ ਬੈਠ ਕੇ ਥੱਲੇ ਡਿਊਟੀ ਨਿਭਾ ਰਹੇ ਸੀ ਕਿ ਸਟੈਚੂ ਨਹੀਂ ਉੱਤੇ ਦਿੱਤਾ ਜਾਵੇ ਉਹਨੂੰ।
ਨਹੀਂ, ਦੇਖੋ, ਆਪਾਂ ਤਾਂ ਸਾਡਾ ਤਾਂ ਹੈਗਾ ਵੀ ਕਿਸੇ ਕਿਸਮ ਦੀ ਵੀ ਲਾਅ ਐਂਡ ਆਰਡਰ ਡਿਊਟੀ ਵਿੱਚ ਵਿਘਨ ਨਾ ਪਵੇ, ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਜਿਹੜਾ ਆਪਣਾ ਫਰਜ਼ ਨਿਭਾ ਰਹੇ ਹਾਂ।
ਤੁਹਾਡਾ ਮੇਨ ਲਾਅ ਐਂਡ ਆਰਡਰ ਨੂੰ ਲੈ ਕੇ ਜਾਂ ਰੋਕਣ ਵਾਸਤੇ?
ਤੇ ਨਹੀਂ, ਦੇਖੋ, ਗੱਲਾਂ ਬ੍ਰਦਰ ਇਸ ਤਰ੍ਹਾਂ ਹੈਗੀਆਂ ਕਿ ਸਾਡਾ ਕੰਮ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਬ੍ਰਦਰ ਤੁਸੀਂ ਜੀ ਸਦਕੇ ਲਾਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਲਾਓ ਤੁਸੀਂ ਸਾਡੇ ਵੀ। ਲੇਕਿਨ ਜੇ ਪਰਮਿਸ਼ਨ ਨਹੀਂ ਹੈਗੀ, ਉਹਨਾਂ ਦੇ ਸੰਬੰਧ ਵਿੱਚ ਡੀਸੀ ਸਾਹਿਬ ਨਾਲ ਦੀ ਗੱਲ ਹੋ ਗਈ ਹੈ। ਡੀਸੀ ਸਾਹਿਬ ਨੇ ਉਹਨਾਂ ਨੂੰ ਸੋਮਵਾਰ ਦਾ ਟਾਈਮ ਵੀ ਦੇ ਦਿੱਤਾ।
ਮਤਲਬ ਪਰਮਿਸ਼ਨ ਨਹੀਂ ਹੈਗੀ ਇਹਨਾਂ ਕੋਲ?
ਮੇ ਬੀ ਸ਼ਾਇਦ ਇਹ ਕਹਿੰਦੇ ਹੈਗੀ ਹੈ, ਜੇ ਹੈਗੀ ਤਾਂ ਦਿਖਾ ਦੇਣਗੇ।
ਠੀਕ ਹੈ ਜੀ, ਠੀਕ।
ਹਾਂਜੀ।